ਪਹਿਲਾਂ ਮੈਨੂੰ ਜਾਣਾ ਪਿਆ ਅੰਮ੍ਰਿਤਸਰ ਏਅਰਪੋਰਟ ਤੇ, ਜਿੱਥੋਂ ਯੋਧਾ ਪਲੇਨ ਲੈ ਕੇ ਚੜ੍ਹਦਾ, ਕੁੜੀ ਦਾ ਕਤਲ ਕਰਨ ਵਾਲਾ ਅੰਮ੍ਰਿਤਪਾਲ Mehron ਕਤੀੜ, ਵਧੀਆ ਲੱਗਦਾ ਨਾ। ਅੱਛਾ, ਉੱਥੋਂ ਮੈਨੂੰ ਇਹ ਸਮਝ ਆਈ ਵੀ ਜਿਹੜਾ ਇਹ ਪਲੇਨ ਹੈਗਾ, ਜਹਾਜ਼ ਹੈਗਾ, ਇਹ ਦੁਬਈ ਜਾ ਕੇ ਕਿਤੇ Pakistan ਨੂੰ ਤਾਂ ਨਹੀਂ ਜਾ ਸਕਦਾ। ਫਿਰ ਮੈਂ ਸੋਚਿਆ, ਮੈਂ ਕਿਹਾ ਜਾ ਸਕਦਾ। ਫਿਰ ਮੇਰੇ ਖਿਆਲ ਦੇ ਵਿੱਚ ਆ ਗਿਆ, ਮੈਂ ਕਿਹਾ ਜਿਹੜਾ ਉਹ ਸ਼ਹਿਜ਼ਾਦ ਭੱਟੀ ਹੈ ਮੁਸਲਾ, ਕਿਉਂ ਇਹ ਵੀ ਮੁਸਲਾ ਹੀ ਆ Mehron ਵੀ। ਮਾਫ ਕਰਨਾ, ਮੈਂ ਮੁਸਲਿਮ ਕਮਿਊਨਿਟੀ ਨੂੰ ਨਹੀਂ ਕਹਿ ਰਿਹਾ। ਜਿਹੜੇ ਬੰਦੇ ਹਰਾਮ ਖੋਰ ਨੇ ਨਾ, ਉਹ ਕਿਸੇ ਵੀ ਕੌਮ ਵਿੱਚ ਹੋਣ, ਉਹ ਹਰਾਮ ਖੋਰ ਹੀ ਰਹਿਣਗੇ। ਲੈ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ, ਦੂਰੋਂ ਮੱਥਾ ਟੇਕਦੇ ਕਮੀਨੇ ਯਾਰ ਨੂੰ, ਇਹ ਉਹ ਨੇ। ਇਹ ਕਮੀਨੇ ਯਾਰ ਜੇ ਕਿਸੇ ਘਰ ਵਿੱਚ ਆ ਜਾਣਗੇ ਤੇ ਅੱਖ ਚੁੱਲ੍ਹੇ ਤੇ ਪਕਾਉਣ ਵਾਲੀ ਰੋਟੀ ਕੌਣ ਪਕਾਉਂਦੀ ਹੈ? ਚਲੋ ਉਹ ਗੱਲ ਨਾ ਕਰਾਂ, ਵੈਸੇ ਮਾਣਕ ਸਾਹਿਬ ਨੇ ਗੱਲ ਕਹਿਤੀ, ਇਹ ਉਹ ਹੁੰਦੇ ਆ। ਤੇ ਸ਼ਹਿਜ਼ਾਦ ਭੱਟੀ ਨੇ ਕੀ ਕਿਹਾ ਸੀ? ਕਹਿੰਦਾ ਅਸੀਂ Mehron ਨੂੰ ਸਪੋਰਟ ਕਰਦੇ ਹਾਂ, ਜੇ ਲੋੜ ਪਈ ਤਾਂ ਸਾਡੇ Pakistan ਆ ਜੀ। ਇਹਦਾ ਮਤਲਬ I S I ਦੇ ਨਾਲ ਨਹੀਂ, I S I ਕਾਹਨੂੰ ਯਾਰ, ਮੈਂ ਤਾਂ ਭੁੱਲ, ਐਸ ਆਈ, ਨਾ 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 ਨਾ, I S I ਇਹ ਠੀਕ ਹੈ ਨਾ। ਇਹ ਕਿੱਥੇ ਨੇ ਜੀ? Pakistan ਦੇ ਵਿੱਚ, Pakistan ਦੇ ਵਿੱਚ ਹੀ ਹੈ ਨਾ। ਹੁਣ ਸ਼ਹਿਜ਼ਾਦ ਭੱਟੀ ਪਾਕਿਸਤਾਨੀ ਹੈ, ਅੰਮ੍ਰਿਤਪਾਲ ਨੂੰ ਕਿਹਾ ਹੋਣਾ ਵੀ ਜਿਹੜਾ ਗੰਦ ਪਾਉਣਾ ਪਾ ਦੇ ਤੇ ਫਿਰ ਇੱਧਰ ਨੂੰ ਹੋ ਜੀ। ਅੱਛਾ ਜੀ, ਕਈ ਮੈਨੂੰ ਫੋਨ ਕਰਨਗੇ ਪੱਤਰਕਾਰ ਜਾਂ ਹੋਰ ਵੀ, ਸਬੂਤ ਕੀ ਹੈ? ਮੈਨੂੰ ਆਪਣੇ ਦੇਸ਼ ਦੇ ਕਾਨੂੰਨ ਦਾ ਪਤਾ ਹੈ ਜੀ, ਪ੍ਰਸ਼ਾਸਨ ਦਾ ਪਤਾ ਹੈ ਜੀ। ਇਹ ਜੋ ਕੁਝ ਕਹਿ ਰਿਹਾ ਮੈਂ ਆਪਣੀ ਜ਼ਿੰਮੇਵਾਰੀ ਤੇ ਕਹਿ ਰਿਹਾ। ਇਹ ਕਤੀੜਾਂ ਇਹ ਕੁਝ ਕਰ ਸਕਦੀਆਂ ਨੇ, ਪਹਿਲਾਂ ਵੀ ਕੀਤਾ ਇਹਨਾਂ ਨੇ। ਚੋਲਾ ਪਾ ਲਓ, ਸਿਰਸਾ ਪਾ ਲਓ, ਦਾੜ੍ਹੀ ਰੱਖ ਲਓ, ਗੋਲ ਪਰਨਾ ਬੰਨ੍ਹ ਲਓ, ਸਿਰ ਤੇ ਖੰਡਾ ਲਾ ਲਓ, ਖਾਲਿਸਤਾਨ ਦੇ ਚਾਰ ਕੁ ਮਾਰੋ ਨਾਰੇ। ਜਦੋਂ ਪੁਲਿਸ ਨੇ ਮੂਧਾ ਪਾ ਕੇ ਮਾਰਿਆ ਫੇਰਿਆ ਪਟਾ, ਫਿਰ Pakistan ਟੱਪ ਜਾਓ। ਆਹ ਕਰਤੂਤਾਂ ਨੇ। ਚਲੋ ਇੰਨੀ ਗੱਲਬਾਤ ਕਰਤੀ, ਹੁਣ ਸੁਣਿਓ ਵੀ ਉਹ ਕੁੜੀ ਦਾ ਕਤਲ ਹੋ ਕਿਉਂ ਹੋਇਆ, kamal kaur ਦਾ। ਹਲੇ ਵੀ ਕਤੀੜਾਂ ਕਹਿੰਦੀਆਂ ਨੇ kamal kaur ਨਾ ਕਹੋ, ਕੰਚਨ ਕੁਮਾਰੀ ਕਹੋ। ਇਹ ਕਹਿੰਦੇ ਆ, ਕਵਾਂਗੇ ਜੀ ਅਸੀਂ ਤਾਂ, ਨਕਲੀ ਹੋਵੇ ਅਸਲੀ ਹੋਵੇ, ਉਹਦਾ ਜਿਹੜਾ ਨਾਂ ਸੀ ਉਹ ਇਦਾਂ ਹੀ ਵਾਇਰਲ ਹੋਇਆ। ਅਸੀਂ ਕਿਹੜਾ ਉਹਨੂੰ ਸ਼ਾਬਾਸ਼ ਦੇਣੀ ਆ, ਇਹ ਤਾਂ ਕਹਿੰਦੇ ਉਹਨੇ ਕੁੜੀ ਨੇ ਗੰਦ ਪਾਇਆ ਸੀ। ਹੋਰ ਵੀ ਕੁੜੀਆਂ ਜਿਹੜੀਆਂ ਉਹ ਗੰਦ ਨਾ ਪਾਉਣ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਕੋਈ ਗੰਦ ਪਾਉਣ ਦਾ ਕਿਸੇ ਨੂੰ ਅਧਿਕਾਰ ਹੈ ਨਹੀਂ। ਇਹ ਤਾਂ ਮੈਂ ਸ਼ਰੇਆਮ ਕਹਿ ਦਿੱਤਾ। ਅੱਛਾ, ਉਹ ਕੁੜੀ ਮਾਰੀ ਕਿਉਂ ਹੈ?
ਇਹ ਸੁਣ ਲਿਓ। ਭੇਡਾਂ ਨੂੰ ਬੇਨਤੀ ਹੈ ਜਿਹੜੀਆਂ ਮੈਨੂੰ ਫੋਨ ਫਾਨ ਕਰਦੀਆਂ ਨੇ ਵੀ ਕਈ ਵਾਰੀ ਅਟੈਕ ਹੋ ਜਾਂਦਾ ਇਹ ਗੱਲਾਂ ਸੁਣ ਕੇ, ਕੈਪਸੂਲ ਲੈ ਲਿਓ ਜਾਂ ਗੋਲੀ ਲੈ ਲਿਓ, ਚਲੂਣੇ ਵੀ ਲੜਨਗੇ, ਉਹ ਪਹਿਲਾਂ ਹੀ ਇਲਾਜ ਕਰਕੇ ਰੱਖ ਲਿਓ। ਫਿਰ ਰਾਤ ਨੂੰ ਉੱਠਣਾ ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਗਰਮੀ ਹੁੰਦੀ ਹੈ ਬਾਹਰ, ਕਈ ਵਾਰੀ ਕੂਲਰ ਲਾ, ਲਾ ਕੇ ਪਏ ਹੁੰਦੇ ਹੋ, ਐਸੀ ਏਸੀ ਲਾ ਕੇ ਪਏ ਹੁੰਦੇ ਹੋ, ਅਟੈਚ ਬਾਥਰੂਮ ਕਈ ਵਾਰੀ ਹੁੰਦਾ ਨਹੀਂ, ਤਾਂ ਕਹਿ ਰਿਹਾ। ਉਹ ਕੁੜੀ ਤਾਂ ਮਾਰੀ ਹੈ, ਉਸ ਕੁੜੀ ਦੇ ਫੋਨ ਵਿੱਚ, ਜਾਣੀ ਕਿ kamal kaur ਦੇ ਫੋਨ ਵਿੱਚ ਅੰਮ੍ਰਿਤਪਾਲ Mehron ਦੀਆਂ ਅਸ਼ਲੀਲ ਵੀਡੀਓ ਉਹਦੇ ਨਾਲ ਸੰਬੰਧ ਹੈਗੇ ਸੀ, ਉਹ ਹੈਗੀਆਂ ਸੀ। ਇਹ ਸਾਬਤ ਕਿੱਥੋਂ ਹੁੰਦਾ? ਹੁਣ ਜਿਹੜੀਆਂ kamal kaur ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਬਹੁਤ ਗੰਦੀਆਂ ਗੰਦੀਆਂ, ਉਹ ਕੌਣ ਕਰ ਰਿਹਾ? ਉਹ ਅੰਮ੍ਰਿਤਪਾਲ Mehron ਕਰ ਰਿਹਾ। ਜਾਣੀ ਕਿ ਆਪਣੇ ਆਪ ਨੂੰ ਸਾਬਤ ਕਰਦਾ ਵੀ ਮੈਂ ਭਲਾ ਮਾਨਸ ਹਾਂ, ਵੀ ਜਿਹੜੀ ਉਹ ਕੁੜੀ ਹੈ ਉਹ ਗੰਦ ਦੇ ਵਿੱਚ ਜਾਣੀ ਕਿ ਧਸੀ ਹੋਈ ਸੀ, ਜਾਣੀ ਕਿ ਉਹ ਗੰਦਗੀ ਸੀ, ਜਾਣੀ ਕਿ ਉਹ ਅਸ਼ਲੀਲ ਹਰਕਤਾਂ ਕਰਦੀ ਸੀ, ਵੀ ਆਹ ਉਹਦੀਆਂ ਕਰਤੂਤਾਂ ਨੇ, ਉਹ ਵਾਇਰਲ ਕਰ ਰਿਹਾ। ਮੈਨੂੰ ਤਾਂ ਇਦਾਂ ਵੀ ਥੋੜਾ ਜਿਹਾ ਮਿਲੇ ਸਬੂਤ ਵੀ ਮੋਹ ਮੁਹੱਬਤ ਵੀ ਹੈਗਾ ਸੀ, ਹੋਟਲਾਂ 'ਚ ਰਾਤਾਂ ਵੀ ਕੱਟੀਆਂ ਸੀ, ਸ਼ਾਇਦ ਦੁਬਈ ਦਾ ਗੇੜਾ ਵੀ ਇੱਕ ਅੱਧਾ ਉਹਦਾ ਲੱਗਾ ਸੀ, ਲੱਗਦਾ ਲੱਛਣ ਜਿਹੜਾ ਉਹ ਕੁੜੀ ਨੂੰ ਮਾਰਨਾ ਪਿਆ। ਇੱਕ ਜਿਹੜੀ ਹੁਣ ਗੱਲ ਕਹਿਣੀ ਆ ਨਾ, ਉਧਰ ਨੂੰ ਧਿਆਨ ਦਿਓ। ਮੈਂ ਬਹੁਤ ਚਿਰ ਦਾ ਕਹਿ ਰਿਹਾ ਵੀ ਇਹ ਬਲੈਕ ਮੇਲਰ ਬੰਦੇ ਆ। ਜਿਹੜੀ kamal kaur ਹੈ ਨਾ, ਉਹ ਵੱਡੇ ਵੱਡੇ ਲੋਕਾਂ ਨੂੰ, ਮੇਰਾ ਮਤਲਬ ਫੋਨ ਕਰਕੇ ਉਹਦੇ ਨਾਲ ਸੰਬੰਧ ਬਣਾਉਣ ਦੀ ਗੱਲ ਕਰਨੀ ਜਾਂ ਵੀਡੀਓ ਬਣਾਉਣੀ, ਨੇੜਤਾ ਬਣਾ ਕੇ, ਉਦੋਂ ਬਾਅਦ ਦੇ ਵਿੱਚ ਉਹ ਵੀਡੀਓ ਜਾਂਦੀ ਸੀ ਅੰਮ੍ਰਿਤਪਾਲ Mehron ਖੱਚ ਕੋਲੇ। ਫਿਰ ਅੰਮ੍ਰਿਤਪਾਲ Mehron ਅਗਲੇ ਬੰਦੇ ਨੂੰ ਫੋਨ ਕਰਦਾ ਸੀ ਵੀ ਤੇਰੀ ਵੀਡੀਓ ਹੈਗੀ ਆ kamal kaur ਦੇ ਨਾਲ, ਵੀ ਨਹੀਂ ਵਾਇਰਲ ਕਰਾਂਗੇ, ਵੀ ਨਹੀਂ ਇੰਨੇ ਲੱਖ ਦੇ। ਬਲੈਕਮੇਲਿੰਗ ਕਹਿੰਦੇ ਇਹਨੂੰ, ਇਹ ਧੰਦਾ ਸੀ। ਇਹ ਸਾਰਾ ਕੁਝ ਡਾਟਾ ਉਹ kamal kaur ਕੁੜੀ ਦੇ ਫੋਨ ਵਿੱਚ ਹੈਗਾ ਸੀ। ਅੱਛਾ, ਇਹ ਡਾਟਾ ਲੈਣ ਵਾਸਤੇ ਪਹਿਲਾਂ ਇਹਨੇ ਮਿੰਨਤਾਂ ਤਰਲੇ ਵੀ ਕੀਤੇ ਸੀ ਉਹਦੇ ਵੀ ਸਾਨੂੰ ਵਾਪਸ ਦੇ, ਤੇ ਉਹਨੇ ਸ਼ਾਇਦ ਥੋੜੀ ਬਹੁਤੀ ਮੰਗ ਕੀਤੀ ਸੀ ਵੀ ਮੈਨੂੰ ਇੰਨੇ ਕੁ ਲੱਖ ਰੁਪਈਆ ਦੇ ਵੀ ਮੈਂ ਬਾਹਰ ਬੂਰ ਨਿਕਲ ਜਾਊਂਗੀ, ਵਿਆਹ ਕਰਾ ਲਊਂਗੀ। ਤੇ ਇਹਨੂੰ ਥੋੜੇ ਬਹੁਤੇ ਪੈਸੇ ਦਿੱਤੇ। ਜਿਹੜਾ ਡੇਢ ਲੱਖ ਵਾਲਾ ਰੌਲਾ ਨਾ ਵੀ ਮੈਂ ਦਿੱਤਾ ਸੀ, ਤੇ ਉਹ ਵੀ ਇਹੀ ਸਾਰੀ ਕਹਿ ਲਈਏ ਸਟੋਰੀ ਆ। ਤੇ ਜਦੋਂ ਕੁੜੀ ਨਾ ਮੰਨੀ, ਫਿਰ ਇਹਨੂੰ ਪਤਾ ਲੱਗਿਆ ਵੀ ਹੁਣ ਸਾਡੀ ਧੌਣ ਤੇ, ਧੌਣੀ ਹੁੰਦੀ ਹੈ ਨਾ, ਹਾਂ ਗਰਦਨ ਤੇ ਤਲਵਾਰ ਧਰੀ ਹੋਈ ਹੈ, ਵੀ ਗਰਦਨ ਕਦੋਂ ਵੀ ਕੱਟੀ ਜਾ ਸਕਦੀ ਹੈ, ਇਹ ਮਤਲਬ ਸੀ। ਫਿਰ ਇਹਨਾਂ ਨੇ ਉਹ ਕੁੜੀ ਨੂੰ ਝਾਂਸੇ ਵਿੱਚ ਲਿਆ, ਤੇ ਉਹਦੇ ਕੋਲੋਂ ਸਾਰਾ ਆਪਣਾ ਡਾਟਾ ਲੈ ਕੇ, ਜਾਣੀ ਕਿ ਫੋਨਾਂ ਦੇ ਜਿਹੜੇ ਪਾਸਵਰਡ ਸੀ ਉਹ ਲਏ, ਉਹ ਫੋਨ ਖੋਲ੍ਹ ਲਏ। ਜਿਹੜੀ ਇਹਨਾਂ ਦੀ ਆਪਣੀਆਂ ਚੀਜ਼ਾਂ ਸੀ ਖਤਰੇ ਦੀ ਘੰਟੀ, ਉਹ ਡਿਲੀਟ ਕਰਤੀਆਂ, ਉਹ ਕੁੜੀ ਵਾਲੀਆਂ ਰੱਖ ਲਈਆਂ। ਹੁਣ ਜਿਹੜੀਆਂ ਉਹ ਵੀਡੀਓ ਵਾਇਰਲ ਹੋ ਰਹੀਆਂ ਨੇ, ਮੇਰੇ ਕੋਲ ਵੀ ਕਈਆਂ ਬੇਵਕੂਫਾਂ ਨੇ ਉਹ ਵੀਡੀਓ ਭੇਜੀਆਂ, ਮੈਂ ਛਿੱਤਰ ਫੇਰੇ ਉਹਨਾਂ ਦੇ, ਮੈਂ ਕਿਹਾ ਮੈਨੂੰ ਕਿਉਂ ਭੇਜ ਰਹੇ ਹੋ? ਅੱਛਾ, ਗੱਲ ਨੋਟ ਕਰਿਓ ਥੋੜਾ ਜਿਹਾ ਨਾ ਗਹਿਰਾਈ ਵਿੱਚ ਜਾ ਕੇ। ਇਹ ਬੰਦੇ ਕਹਿੰਦੇ ਸੀ ਨਾ ਵੀ ਅਸ਼ਲੀਲਤਾ ਫੈਲਾਓ ਨਾ, ਹੁਣ ਤਾਂ ਉਹ ਕੁੜੀ ਮਰ ਗਈ, ਹੁਣ ਉਹਦੀਆਂ ਅਸ਼ਲੀਲ ਵੀਡੀਓ ਕੌਣ ਵਾਇਰਲ ਕਰ ਰਿਹਾ, ਇਹ ਦੱਸਿਓ ਮੈਨੂੰ। ਜਿਹੜੇ ਆ ਫੁਕਰੇ ਕਹਿੰਦੇ ਆ ਕਿ ਅੰਮ੍ਰਿਤਪਾਲ Mehron ਤਾਂ ਕਿ ਗੰਦ ਖਤਮ ਕਰਨਾ ਚਾਹੁੰਦਾ ਸੀ, ਫਿਰ ਉਹ ਕੁੜੀ ਤਾਂ ਮਰ ਗਈ ਆ। ਹੁਣ ਆ ਜਿਹੜੀਆਂ ਦੋ ਤਿੰਨ ਦਿਨਾਂ ਵਿੱਚ ਵੀਡੀਓ ਵਾਇਰਲ ਹੋਈਆਂ ਨੇ, ਇਹ ਕੌਣ ਕਰ ਰਿਹਾ? ਸਬੂਤ ਤੌਰ ਤੇ ਉਹ ਇੰਨੀ ਗੰਦੀ ਵੀਡੀਓ ਹੈ, ਮੈਂ ਡਿਲੀਟ ਕੀਤੀ ਆ ਉਹ ਵੀਡੀਓ। ਮੈਨੂੰ ਕਈਆਂ ਬੇਵਕੂਫਾਂ ਨੇ ਭੇਜੀਆਂ ਬਾਹਰੋਂ, ਕੋਈ ਅਮਰੀਕਾ ਤੋਂ ਭੇਜੀ ਜਾਂਦਾ ਹੈ, ਕੋਈ ਸਿੰਗਾਪੁਰ ਤੋਂ, ਕੋਈ ਜਰਮਨ ਤੋਂ। ਮੇਰੇ ਫੋਨ ਵਿੱਚ ਉਹ ਆਈਆਂ, ਮੈਂ ਉਹ ਡਿਲੀਟ ਕੀਤੀਆਂ ਨੇ ਔਰ ਛਿੱਤਰ ਫੇਰ ਕੇ ਕੀਤੀਆਂ। ਮੈਂ ਕਿਹਾ ਵੀ ਮੈਨੂੰ ਕਿਉਂ ਭੇਜ ਰਹੇ ਹੋ? ਹੁਣ ਤੁਸੀਂ ਸਮਝ ਲਿਓ ਵੀ ਅੰਮ੍ਰਿਤਪਾਲ Mehron ਇੱਕ ਪਾਸੇ ਤਾਂ ਕਹਿੰਦਾ ਵੀ ਆਪਾਂ ਇੰਟਰਨੈਟ ਤੇ ਗੰਦ ਨਹੀਂ ਪਾਉਣਾ ਸੋਸ਼ਲ ਮੀਡੀਆ ਤੇ, ਤੇ ਇੱਕ ਪਾਸੇ ਉਹਦੀਆਂ ਵੀਡੀਓ ਜਿਹੜੀਆਂ ਉਹ ਅੰਮ੍ਰਿਤਪਾਲ Mehron ਨੇ ਵਾਇਰਲ ਕੀਤੀਆਂ ਨੇ, ਆਪਣੀਆਂ ਡਿਲੀਟ ਕਰਤੀਆਂ। ਇੱਕ ਬੰਦਾ ਮੈਨੂੰ ਕਹਿੰਦਾ, ਗਿਆਨੀ ਜੀ, ਇਹ ਇਹ ਜਿਹੜਾ Mehron ਹੈ ਨਾ, ਇਹਦੀ ਵੀਡੀਓ ਵੀ ਉਹ ਕੁੜੀ ਦੇ ਨਾਲ ਰਿਲੇਸ਼ਨ ਬਣਾਏ ਹੋਏ ਨੇ, ਹੈਗੀ ਆ। ਡਾਟਾ ਤਾਂ ਰਿਕਵਰ ਦੁਬਾਰੇ ਵੀ ਹੋ ਜਾਊਗਾ, ਪਰ ਰਿਕਵਰ ਕਰਕੇ ਕਰਨਾ ਕੀ ਹੈ? ਇਹਨੇ ਕਿਹੜਾ ਹੋਣਾ ਮੁੜ ਕੇ? ਉਹ ਤਾਂ ਭੱਜ ਗਿਆ, ਉਹਨੂੰ ਪਤਾ ਵੀ ਜੁੱਤੀਆਂ ਪੈਣਗੀਆਂ, ਛਿੱਤਰ ਪੈਣਗੇ। ਅਸਲ ਮੈਂ ਇੱਕ ਬੇਨਤੀ ਕਰਨੀ ਹੱਥ ਜੋੜ ਕੇ, ਜਿੰਨੇ ਸਾਡੀ ਕੌਮ ਦੇ ਵਿੱਚ ਘੜਾਮ ਚੌਧਰੀ ਜਿਹੜੇ ਸੁਹਿਰਦ ਲੋਕ ਨੇ, ਸਮਝਦਾਰ ਆ, ਉਹ ਤਾਂ ਮੈਨੂੰ ਸਮਝਦੇ ਆ, ਉਹ ਤਾਂ ਮੈਨੂੰ ਸਮਝਦੇ ਆ, ਪਰ ਜਿਹੜੇ ਘੜਾਮ ਚੌਧਰੀ ਜਿਨ੍ਹਾਂ ਦੇ ਧੌਣ ਵਿੱਚ ਕਿੱਲਾ, ਜਿਹੜੇ ਕਹਿੰਦੇ ਆ, ਮੈਂ ਕੱਲ ਵੀ ਗੱਲ ਕਰੀ ਸੀ, ਥੋੜੀ ਅੱਜ ਕਰ ਦਿੰਦਾ, ਅਸੀਂ ਤਾਂ ਸਵੇਰੇ ਤਿੰਨ ਵਜੇ ਉੱਠਦੇ ਆ ਤੇ ਕੇਸੀ ਇਸ਼ਨਾਨ ਵੀ ਕਰਦੇ ਆ ਤੇ ਫਿਰ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਦੀਆਂ ਮਾਲਾ ਵੀ ਫੇਰਦੇ ਆ, ਫਿਰ ਨਿਤਨੇਮ ਕਰਦੇ ਆ ਅਸੀਂ, ਫਿਰ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਆ, ਤੇ ਹਰਾਮਖੋਰ ਕੁੜੀਆਂ ਦੀਆਂ ਗਾਲਾਂ ਵੀ ਕੱਢਦੇ ਨੇ। ਜਿੰਨੀਆਂ ਮੇਰੇ ਕੋਲੇ ਗਾਲਾਂ ਆਈਆਂ ਨੇ ਨਾ, ਮੈਨੂੰ ਲੱਗਦਾ ਦੋ ਤਿੰਨ ਟਰੱਕ ਭਰ ਜਾਣਗੇ ਜੇ ਸਾਰੀਆਂ ਇਕੱਠੀਆਂ ਕਰ ਲਈਆਂ ਹੋਣ। ਫੋਨ ਹੀ ਬਾਹਲੇ ਆਏ ਤੇ ਪਰ ਇਹਨੂੰ ਪਤਾ ਨਹੀਂ ਵੀ ਸਾਡੇ ਜਿਹੜੇ ਹਾਜ਼ਮੇ ਨੇ, ਜਿਹੜੇ ਜਿਗਰੇ ਨੇ, ਉਹ ਜਿਗਰੇ ਤਾਂ ਪਹਾੜ ਵੀ ਨਹੀਂ ਰੀਸ ਕਰ ਸਕਦੇ। ਮੇਰੇ ਪੈਰ ਵਿੱਚ ਨਾ ਜੁੱਤੀ ਹੁੰਦੀ ਆ ਹਜ਼ਾਰ ਕੁ ਰੁਪਈਏ ਦੀ, ਪਰ ਉਹ ਨੋਕ ਦੀ ਜੁੱਤੀ ਤੇ ਘੁੰਮਦੇ ਨੇ ਸਾਰੇ ਕਤੀੜ, ਇਹ ਐਦਾਂ ਕਰਕੇ ਐਂ ਘੁੰਮਦੇ ਨੇ। ਚੰਡੋਲ ਦੇਖੀ ਹੈ? ਇੱਕ ਸਰਸੇ ਵਾਲੇ ਦਾ ਪ੍ਰੇਮੀ ਚੜ ਗਿਆ ਕਿਤੇ, ਪਹਿਲਾਂ ਚੜ ਗਿਆ, ਚੰਡੋਲ ਘੁੰਮਣ ਲੱਗੀ, ਹਾਏ ਰੱਬਾ ਬਚਾ ਲੈ ਓਏ, ਹਾਏ ਮਾਂ ਬਚਾ ਲੈ, ਨੀ ਚੀਕਾਂ ਮਾਰਦਾ ਸੀ ਉਹ। ਅਸੀਂ ਉਹ ਨਹੀਂ ਹੈਗੇ, ਮੈਂ ਪਹਿਲਾਂ ਵੀ ਕਿਹਾ ਸੀ, ਜਦੋਂ ਮੰਜਾ ਢਿੱਲਾ ਹੋ ਜਾਂਦਾ ਨਾ, ਮਤਲਬ ਚੂਲਾਂ ਹੱਲ ਜਾਂਦੀਆਂ ਨੇ, ਚੂੰ ਚੂੰ ਕਰਦਾ ਹੁੰਦਾ, ਪਤਾ ਹੀ ਹੈ ਤੁਹਾਨੂੰ, ਉਹ ਫਾਨਾ ਲਾਉਣਾ ਪੈਂਦਾ। ਉਹ ਫਾਨੇ ਆ ਅਸੀਂ ਜਿੱਥੇ ਲੱਗ ਗਏ ਚੀਕਾਂ ਪੈਂਦੀਆਂ ਨੇ। ਆ ਜਿਹੜੇ ਨਿਹੰਗ ਸਿੰਘ ਕਹਿੰਦੇ ਸੀ ਨਾ, ਬੂਟੇ ਨੂੰ ਸੋਧਾ ਲਾਉਣ ਵਾਸਤੇ ਗਏ ਸੀ, ਤੇ ਹੁਣ ਪਤਾ ਕਹਿੰਦੇ ਆ ਅੰਮ੍ਰਿਤਪਾਲ ਤਾਂ ਗਲਤ ਕਰ ਗਿਆ ਜੀ, ਕਲੰਕ ਲਾ ਗਿਆ। ਹੁਣ ਪਤਾ ਵੀ ਪੁਲਿਸ ਛਿੱਤਰ ਫੇਰੂ ਮੂਧੇ ਪਾ ਪਾ ਕੇ, ਹੁਣ ਪਤਾ ਇਹਨਾਂ ਨੂੰ। ਮਤਲਬ ਕੀ ਹੈ ਵੀ ਉਹ ਬੇਵਕੂਫ ਬੰਦੇ ਨੇ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਇਆ ਸੀ ਵੀ ਮੈਂ ਕੌਮ ਦਾ ਹੀਰੋ ਆ, ਮੈਂ ਗੰਦਗੀ ਖਤਮ ਕਰੂੰ, ਅਸ਼ਲੀਲਤਾ ਖਤਮ ਕਰੂੰ। ਉਹ ਕੁੜੀ ਦੇ ਫੋਨ ਵਿੱਚ ਇਹਦੀਆਂ ਵੀ ਅਸ਼ਲੀਲ ਵੀਡੀਓ ਹੈਗੀਆਂ ਸੀ, ਜਿਨ੍ਹਾਂ ਲੋਕਾਂ ਨੂੰ ਇਹ ਬਲੈਕਮੇਲ ਕਰਦੇ ਸੀ, ਉਹ ਸਾਰਾ ਕੁਝ ਉਹ ਫੋਨ ਦੇ ਵਿੱਚ ਡਾਟਾ ਹੈਗਾ ਸੀ ਤੇ ਉਹ ਕੁੜੀ ਤੋਂ ਇਹ ਡਾਟਾ ਮੰਗਦੇ ਸੀ। ਉਹ ਕੁੜੀ ਨਾਲ ਬਹਿਸ ਹੋਈ, ਨਾ ਦਿੱਤਾ, ਫਿਰ ਇਹਨਾਂ ਨੇ ਉਹ ਕੁੜੀ ਨੂੰ ਮਾਰ ਦਿੱਤਾ। ਅੱਛਾ, ਹੁਣ ਕਹਿਣਗੇ ਇਹ ਲੈ ਬਲਾ ਉਹ ਬਲਾਤਕਾਰ ਦੀ ਗੱਲ ਤਾਂ ਕਰਦੇ ਹੀ ਨਹੀਂ। ਕਰਦੇ ਆਂ ਜੀ, ਉਹ ਗੱਲ ਤੋਂ ਨਹੀਂ ਮੁੱਕਰਦੇ ਅਸੀਂ, ਪਰ ਸਾਨੂੰ ਕਿਸੇ ਰਿਪੋਰਟ ਦੀ ਲੋੜ ਨਹੀਂ, ਕਿਸੇ ਪ੍ਰਸ਼ਾਸਨ ਦੀ ਲੋੜ ਨਹੀਂ। ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਤੇ ਜਦੋਂ ਅਸੀਂ ਸਬੂਤ ਦੇਣੇ ਨੇ ਨਾ, ਇਹਨੂੰ ਖੱਚ ਨੂੰ ਕਹਿਣੇ ਬੰਦਾ ਬਣ ਕੇ ਸਾਹਮਣੇ ਬੈਠੀ ਆ ਕੇ, ਜੇ ਹਿੰਮਤ ਹੈ, ਜੇ ਯੋਧਾ ਹੈ ਤਾਂ ਆ ਕੇ ਬਹਿ ਜੇ ਸਾਹਮਣੇ। ਤੇ ਪਰ ਹੁਣ ਛਿੱਤਰ ਪੈਣੇ ਸ਼ੁਰੂ ਹੋ ਗਏ ਜੀ ਇਹਨਾਂ ਦੇ। ਚਲ ਇੰਨਾ ਕੁ ਬਹੁਤ ਹੈ ਹਨਾ, ਬਾਹਲੀ ਕਾਹਨੂੰ ਗੱਲਬਾਤ ਕਰਨੀ, ਕਈ ਵਾਰ ਕੋਈ ਉਨੀ ਇੱਕ ਗੱਲ ਹੋਰ ਹੋ ਜੇ ਫਿਰ ਬਰਦਾਸ਼ਤ ਕਰਨੀ ਔਖੀ ਹੁੰਦੀ ਹੈ। ਹੁਣ ਇਹ ਗੱਲ ਐਂਡ ਕਰ ਦਿੱਤੀ ਵੀ ਉਹ ਕੁੜੀ ਦਾ ਸਭ ਤੋਂ ਵੱਡਾ ਰੀਜ਼ਨ ਕਤਲ ਕਰਨ ਦਾ, ਮਾਰਨ ਦਾ ਇਹ ਸੀ ਅੰਮ੍ਰਿਤਪਾਲ Mehron ਤੇ ਇਹਦੀਆਂ ਕਤੀੜਾਂ ਦਾ, ਵੀ ਉਹਦੇ ਵਿੱਚ ਜਿਹੜਾ ਡਾਟਾ ਇਹਨਾਂ ਨੂੰ ਫਾਂਸੀ ਚੜਾ ਸਕਦਾ ਸੀ, ਉਹ ਡਾਟਾ ਇਹ ਕੁੜੀ ਤੋਂ ਮੰਗਦੇ ਸੀ, ਉਹ ਦਿੰਦੀ ਨਹੀਂ ਸੀ, ਇਸ ਕਰਕੇ ਉਹਦਾ ਕਤਲ ਹੋ ਗਿਆ ਜੀ। ਉਦੋਂ ਪਹਿਲਾਂ ਜਿਹੜਾ ਉਹ ਕੁੜੀ ਦੇ ਨਾਲ ਖੇਹ ਖਾਧੀ ਹੈ, ਰੇਪ ਕੀਤਾ, ਇਹ ਤਾਂ ਇਹਨਾਂ ਲਈ ਮਾਮੂਲੀ ਜਿਹੀ ਗੱਲ ਹੈ, ਪਤਾ ਨਹੀਂ ਹੋਰ ਕਿੱਥੇ ਕਿੱਥੇ ਖੇਹ ਖਾਧੀ ਹੋਣੀ ਹੈ, ਇਹ ਸਾਰਾ ਕੁਝ ਸਾਹਮਣੇ ਆ ਜਾਣਾ।